ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਰਸੇਵਕ ਸਿੰਘ ਧਨੋਆ। ਮੈਂ ਸਭਨਾਂ ਵੀਰਾਂ ਨੂੰ ਅੱਜ ਬੇਨਤੀ ਕਰਦਾ ਵੀ ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ, ਇਹਨੂੰ ਬੇਨਤੀ ਹੈ ਪਹੁੰਚਾ ਦਿਓ, ਉਸ ਬਜ਼ੁਰਗ ਦੀ ਜਾਨ ਬਚਾ ਲਓ। ਆਪਦੀ ਈਰਖਾ, ਆਪਦੇ ਈਗੋ, ਆਪਦਾ ਕੁਰਸੀਪੁਣਾ, ਆਪਦੀ ਚੌਧਰਪੁਣ ਛੱਡ ਕੇ ਕਿਸਾਨ ਵੀਰਾਂ ਨੂੰ ਆਜ਼ਾਦ ਕਰ ਦਿਓ। ਕਿਸਾਨ ਵੀਰ ਜੇ ਖਨੌਰੀ ਪਹੁੰਚਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਉੱਧਰ ਆਉਣ ਦਿੱਤਾ ਜਾਵੇ। ਕਿਸਾਨ ਵੀਰ ਜੋ ਟੋਹਾਣਾ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਮੱਲੋ ਮੱਲੀ ਨਾ ਲੈ ਕੇ ਜਾਓ। ਬੇਨਤੀ ਹੈ, ਇਹ ਵੀ ਪਤਾ ਹੈ ਕਿ ਟੋਹਾਣੇ ਜਾਣ ਵਾਲੇ ਬਹੁਤੇ ਵੀਰਾਂ ਦੇ ਵਿੱਚੋਂ ਬਹੁਤੇ ਵੀਰ ਐਸੇ ਹੋਣਗੇ ਜਿਹੜੇ ਖਨੌਰੀ ਜਾਣਾ ਚਾਹੁੰਦੇ ਹੋਣਗੇ ਅੱਜ, ਪਰ ਜਥੇਬੰਦੀਆਂ ਨੇ, ਜਥੇਬੰਦੀਆਂ ਨਾਲ ਜੁੜੇ ਨੇ, ਜਥੇਬੰਦੀਆਂ ਨਾਲ ਜੁੜਨ ਕਰਕੇ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਵੀ ਜਿਹੜੀ ਉਹਨਾਂ ਦੀ ਫਾਰਮ ਦੀ ਕਾਲ ਹੈ, ਉਹਨਾਂ ਨੂੰ ਉੱਥੇ ਜਾਣਾ ਪੈਂਦਾ। ਪਰ ਦੋਸਤੋ, ਅੱਜ ਲੋੜ ਖਨੌਰੀ ਪਹੁੰਚਣ ਦੀ ਹੈ। ਅੱਜ ਲੋੜ ਕਿਸੇ ਸ਼ਕਤੀ ਪ੍ਰਦਰਸ਼ਨ ਜਾਂ ਕਿਸੇ ਚੀਜ਼ ਦੀ ਲੋੜ ਨਹੀਂ। ਤੁਸੀਂ ਉੱਥੇ ਪਹੁੰਚ ਜਾਓ, ਉਹੀ ਸ਼ਕਤੀ ਪ੍ਰਦਰਸ਼ਨ ਹੈ, ਉਹੀ ਆਪਣੀ ਜਿੱਤ ਹੈ। ਜਾਂ ਆਪਣੀ ਜਿੱਤ ਇਹ ਨਹੀਂ ਹੈਗੀ ਵੀ ਆਪਾਂ ਆਪਣੇ ਪੰਜਾਬ ਦਾ ਇੱਕ ਅਣਮੁੱਲਾ ਸਰਮਾਇਆ ਗਵਾ ਕੇ ਕੋਈ ਜਿੱਤ ਪ੍ਰਾਪਤ ਕਰੀਏ, ਤਾਂ ਉਹ ਤਾਂ ਫਿਰ ਆਜ਼ਾਦੀ ਵਾਲੀ ਗੱਲ ਹੋ ਗਈ ਨਾ ਵੀ ਸ਼ਹੀਦੀਆਂ ਦੇ ਦੇ ਚੀਜ਼ਾਂ ਲੈਣੀਆਂ ਪੈਂਦੀਆਂ ਨੇ। ਪਰ ਦੋਸਤੋ, ਉਹ ਦਿਨ ਦੇਖਣਾ ਨਾ ਪਵੇ ਤਾਂ ਬੇਨਤੀ ਹੈ ਕਿਸਾਨ ਵੀਰਾਂ ਨੂੰ ਕਿ ਕਿਸਾਨ ਵੀਰ, ਤੁਸੀਂ ਆਪਣੇ ਦਿਮਾਗ ਤੋਂ ਵੀ ਕੰਮ ਲਵੋ ਕਿ ਇਹ ਜਥੇਬੰਦੀਆਂ, ਇਹਨਾਂ ਨੂੰ ਤਾਂ ਕੁਰਸੀ, ਵਿਚਲੇ ਬਹੁਤੇ ਲੀਡਰ ਨੇ, ਰਾਜੇਵਾਲ ਹੈ, ਉਹਨੂੰ ਤਾਂ ਬੱਤੀ ਦੀ ਭੁੱਖ ਹੈ, ਬੱਤੀ ਵਾਲੀ ਗੱਡੀ ਦੀ ਭੁੱਖ ਹੈ। ਵਿੱਚ ਬੱਤੀ ਵਾਲੀ ਗੱਡੀ ਵਾਲੇ ਭੁੱਖ ਵਾਲੇ ਜਿਹੜੇ ਨੇ, ਉਹਨਾਂ ਨੂੰ ਪਛਾਣੋ। ਤੁਹਾਡੀ ਲੜਾਈ ਜਦੋਂ ਕਿਸਾਨ ਵੀਰਾਂ ਦੀ, ਕਿਸਾਨ ਯੂਨੀਅਨ ਦੀ ਮੁੱਖ ਲੜਾਈ ਸਰਕਾਰਾਂ ਨਾਲ ਹੁੰਦੀ ਹੈ, ਮੁੱਖ ਲੜਾਈ ਜਦੋਂ ਸਰਕਾਰਾਂ ਦੇ ਸਿਸਟਮ ਨਾਲ ਹੁੰਦੀ ਹੈ, ਤਾਂ ਉਹ ਵੀ ਉਸੇ ਗੰਧਲੇ ਸਿਸਟਮ ਦੇ ਵਿੱਚ ਵੜਨਾ ਚਾਹੁੰਦੇ ਨੇ।
ਮੰਨ ਲਓ ਵੀ ਆਪਾਂ ਕਹਿੰਦੇ ਹਾਂ ਵੀ ਜੇ ਸਿਸਟਮ ਨੂੰ ਸੁਧਾਰਨਾ, ਉਹਦੇ ਵਿੱਚ ਉਤਰਨਾ ਪੈਂਦਾ। ਪਰ ਕੀ ਇੱਕ MLA ਜਾਂ ਦੋ MLA ਜਾਂ ਪੰਜ MLA 117 MLA ਤੇ ਭਾਰੀ ਪੈ ਜਾਣਗੇ? ਕਦੇ ਵੀ ਨਹੀਂ ਹੋ ਸਕਦਾ। ਤਾਂ ਇਹ ਵਰਗਲਾਉਣ ਵਾਲੀਆਂ ਚੀਜ਼ਾਂ ਨੇ, ਇਹ ਉਹਨਾਂ ਦੇ ਆਪਸੀ ਨਿੱਜੀ ਪੂਛਾਂ ਲਵਾਉਣ ਦੇ ਮਨਸੂਬੇ ਨੇ। ਤਾਂ ਬੇਨਤੀ ਹੈ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਓ। ਤੁਸੀਂ ਕਿਵੇਂ ਬਚਾ ਸਕਦੇ ਹੋ? ਤੁਸੀਂ ਅੱਜ ਖਨੌਰੀ ਪਹੁੰਚ ਕੇ ਉਹਨਾਂ ਦੀ ਜਾਨ ਬਚਾ ਸਕਦੇ ਹੋ। ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ, ਮੌਕਾ ਹੈ। ਜੇ ਅੱਜ ਨਾ ਸ਼ੇਅਰ ਕੀਤੀ, ਮੈਂ ਕੋਈ ਸਬਸਕ੍ਰਾਈਬ ਨਹੀਂ ਮੰਗਦਾ, ਮੈਂ ਕੋਈ ਵਿਊ ਨਹੀਂ ਮੰਗਦਾ, ਮੈਂ ਕੁਛ ਨਹੀਂ ਮੰਗਦਾ। ਪਲੀਜ਼ ਮੇਰੀ, मनीष जी, मैं हिंदी में बात कर रहा हूँ भी। आज जितने भी किसान भाई हैं, उनको बेनती है कि वो आज खनौरी बॉर्डर पे पहुँचे। खनौरी बॉर्डर, जहाँ पे हमारा एक बुजुर्ग नेता, जिसने सारी उम्र अपने जीवन की आयु, सारी आयु। जो दोस्त अभी जुड़े हैं, मैं उनसे निवेदन करता हूँ कि मैं पहले पंजाबी में भी बोल के हटा हूँ, पंजाबी में भी बोल चुका हूँ भी जो भी वीर किसान भाई हैं, जो भी वीर दुकानदार हैं, जो भी वीर कोई भी काम करते हैं, भाइयों, जो इफेक्ट ਪੈਣਾ है ना, जो ये खाली किसान की लड़ाई नहीं है। किसान की लड़ाई इसलिए नहीं है क्योंकि अगर किसान की पॉकेट में पैसा आता है, सर्कुलेशन को समझो पहले। अगर आप सर्कुलेशन को समझ गए। ਹਰਪ੍ਰੀਤ ਗਿੱਲ ਜੀ, ਮਾਫੀ ਚਾਹੁੰਦਾ ਵੀਰ, ਵਿੱਚੇ ਪੰਜਾਬੀ, ਵਿੱਚੇ ਹਿੰਦੀ, ਕਿਉਂਕਿ ਵਿੱਚ ਕਮੈਂਟ ਆ ਰਹੇ ਨੇ ਵੀ ਹਿੰਦੀ ਚ ਬੋਲੋ। ਤਾਂ ਬੇਨਤੀ ਇਹ ਹੈ ਵੀ ਅੱਜ ਖਨੌਰੀ ਬਾਰਡਰ ਪਹੁੰਚਣ ਦੀ ਲੋੜ ਹੈ ਉਸ ਬਜ਼ੁਰਗ ਡੱਲੇਵਾਲ ਦੀ, ਜਿਹੜਾ 2020 ਵਾਲੇ ਧਰਨੇ ਤੇ ਵੀ ਨਹੀਂ ਵਿਕਿਆ, ਜਿਹੜਾ ਉਸ ਤੋਂ ਬਾਅਦ ਜਿਹਨੂੰ ਕੋਈ ਵੋਟਾਂ ਦਾ ਲਾਲਚ ਨਹੀਂ ਸੀ। ਤੁਸੀਂ ਆਪਦੇ ਦਿਮਾਗ ਤੇ ਹੱਥ ਮਾਰੋ ਵੀ ਉਹਨਾਂ ਨੂੰ MLA ਦੀਆਂ ਕੁਰਸੀਆਂ ਦੀ ਝਾਕ ਕਿਉਂ ਆ? ਉਹਨਾਂ ਨੂੰ ਕੀ ਲੋੜ ਆ? ਉਹ ਪਹਿਲਾਂ ਹੀ ਇੰਨੇ ਲੋਕ ਉਹਨਾਂ ਦੇ ਮਗਰ ਨੇ, ਉਹਨਾਂ ਦੀ ਇੱਕ ਕਾਲ ਤੇ ਲੱਖਾਂ ਲੋਕ ਸੜਕਾਂ ਤੇ ਬੈਠ ਕੇ ਸੜਕਾਂ ਰੋਕ ਲੈਂਦੇ ਨੇ, ਤਾਂ उनको क्या ज़रूरत है? ਮੈਂ ਮਿਕਸ ਜੀ ਕਰ ਰਿਹਾ ਦੋਸਤੋ। प्रिंस भाई, बीच में पंजाबी की डिमांड आ रही है, बीच में मैसेजों पे हिंदी की डिमांड आ रही है, तो ਬੇਨਤੀ ਹੈ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤਾਂ ਇਹਨੂੰ ਜਿੰਦਾਬਾਦ ਹੈ ਤਾਂ ਜਿੰਦਾਬਾਦ ਰਹਿਣ ਦਈਏ। ਤੇ ਇਸ ਲਈ ਆਪਾਂ ਨੂੰ ਅੱਜ ਟਾਈਮ ਕੱਢੋ ਵੀਰ ਬਣ ਕੇ, ਸਾਰੇ ਵੀਰ ਭੈਣ ਭਰਾ ਕਿਉਂ? ਕਿਉਂਕਿ ਇਹ ਜਿਹੜਾ ਇੱਕ ਲੌਜਿਕ ਸਮਝਿਓ, ਜੇ ਕਿਸਾਨ ਦੀ ਜੇਬ ਦੇ ਵਿੱਚ ਪੈਸਾ ਆਉਂਦਾ ਨਾ, ਤਾਂ ਆੜ੍ਹਤੀਆ ਚੱਲਦਾ। ਜੇ ਆੜ੍ਹਤੀਏ ਕੋਲੇ ਪੈਸਾ ਆਉਂਦਾ, ਆੜ੍ਹਤੀਏ ਤੋਂ ਕਿਸਾਨ ਕੋਲੇ ਪੈਸਾ ਆਉਂਦਾ, ਉਹ ਪੈਸਾ ਮਾਰਕੀਟ ਦੇ ਵਿੱਚ ਸਰਕੂਲੇਟ ਕਰਦਾ। ਮਾਰਕੀਟ ਦੇ ਵਿੱਚ ਸਰਕੂਲੇਟ ਕਰਨ ਕਰਕੇ ਉਹ ਪੈਸਾ ਦੁਕਾਨਾਂ ਤੋਂ ਜਦੋਂ ਖਰੀਦੋ ਫਰੋਖਤ ਹੁੰਦੀ ਹੈ, ਤਾਂ ਦੁਕਾਨਦਾਰ ਵੀਰਾਂ ਦਾ ਰੁਜ਼ਗਾਰ ਚੱਲਦਾ। ਇਹ ਸਾਰਾ ਰੁਜ਼ਗਾਰ ਕਿਸਾਨੀ ਦੇ ਪੈਸੇ 'ਤੇ ਹੀ, ਸੰਘਰਸ਼ 'ਤੇ ਹੀ ਟਿਕਿਆ ਹੋਇਆ। ਕੀ ਜਿਹੜੀ ਕੋਈ ਵੱਡੀ ਇੰਡਸਟਰੀ ਹੈ, ਉਹ ਤੁਹਾਡੀਆਂ ਪੰਜਾਬ ਦੀਆਂ ਦੁਕਾਨਾਂ ਤੋਂ ਸਮਾਨ ਖਰੀਦਦੀ ਹੈ? ਉਹਦੇ ਸਾਰੇ ਆਰਡਰ ਦਿੱਲੀਓਂ, ਉਹਦੇ ਸਾਰੇ ਆਰਡਰ ਬਾਹਰਲੇ ਚਾਈਨਾ ਤੋਂ, ਉਹਦੇ ਸਾਰੇ ਆਰਡਰ ਉੱਧਰੋਂ ਆਉਂਦੇ ਨੇ। ਕੀ ਕੋਈ ਸੈਲਰ ਲਵਾਉਂਦਾ ਹੈ ਜਾਂ ਕੋਈ ਵੱਡੀ ਫੈਕਟਰੀ ਇੰਸਟਾਲ ਹੁੰਦੀ ਹੈ, ਤਾਂ ਉਹ ਮਸ਼ੀਨਾਂ ਪੰਜਾਬ 'ਚ ਬਣਦੀਆਂ ਨੇ? ਨਹੀਂ ਬਣਦੀਆਂ ਦੋਸਤੋ। ਸੋ ਇਸੇ ਲਈ ਬੇਨਤੀ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਸੰਘਰਸ਼ ਹੈ, ਇਹ ਸੰਘਰਸ਼ ਇਕੱਲੇ ਕਿਸਾਨ ਵੀਰਾਂ ਦਾ ਨਹੀਂ, ਇਹ ਸੰਘਰਸ਼ ਸਭਨਾਂ ਦਾ। ਜਿੰਨੇ ਵੀ ਵੀਰ ਭੈਣ ਭਰਾ ਪੰਜਾਬ ਦੇ ਵਿੱਚ ਖੇਤੀ ਕਰਦੇ ਨੇ, ਕੋਈ ਦੁਕਾਨਦਾਰੀ ਕਰਦੇ ਨੇ ਜਾਂ ਕੋਈ ਛੋਟਾ ਬਿਜ਼ਨਸ ਚਲਾਉਂਦੇ ਨੇ, ਇਹ ਉਹਨਾਂ ਦਾ ਵੀ ਇਹਦੇ ਵਿੱਚ ਯੋਗਦਾਨ ਚਾਹੀਦਾ। ਜਿੱਦੇ ਆਪਾਂ ਇਹ ਗੱਲ ਸਮਝ ਗਏ ਨਾ ਵੀ ਇਹ ਜੋ ਖਰੜਾ ਤਿਆਰ ਹੈ ਜਾਂ ਜੋ ਜਿਹਤੇ ਜੋ ਲੋਕ ਕਹਿ ਦਿੰਦੇ ਨੇ ਵੀ ਕਿਸਾਨ ਜੋ ਲੜ ਰਹੇ ਹੈ, ਉਹ ਕਿਸਾਨ ਆਪਦੇ ਲਈ ਨਹੀਂ ਲੜ ਰਿਹਾ। ਕਿਸਾਨ ਇੱਕ ਕਿੱਲਾ ਆਪਦੇ ਕੋਲੇ ਰੱਖ ਕੇ ਵੀ ਕਿਸਾਨ ਉਹ 'ਤੇ ਖੇਤੀ ਕਰਕੇ ਆਪਦਾ ਪਾਲਣ ਪੋਸ਼ਣ ਸਾਰੀ ਉਮਰ ਕਰੀ ਜਾਊਗਾ। ਉਹਦੇ ਖਾਣ ਜੋਗੀ ਕਣਕ ਵੀ ਹੋਈ ਜਾਊਗੀ, ਚੌਲਾਂ ਦੀ ਉਹਨੂੰ ਲੋੜ ਨਹੀਂ, ਉਹਦੇ ਖਾਣ ਜੋਗੀਆਂ ਸਬਜ਼ੀਆਂ ਵੀ ਉਹ ਆਪਦੇ ਖੇਤ 'ਚੋਂ ਹੀ ਉਗਾਈ ਜਾਊਗਾ। ਬਾਕੀ ਉਹ ਡੰਗਰ ਵੱਛੇ ਵਾਸਤੇ ਕੱਖਾਂ ਨੂੰ, ਕੱਖ ਪੱਠਿਆਂ ਨੂੰ ਜਗ੍ਹਾ ਰੱਖ ਕੇ ਉਹ ਆਪਦਾ ਘਰ ਫੇਰ ਵੀ ਚਲਾ ਲੂਗਾ। ਪਰ ਬਾਜ਼ਾਰ ਕਿੱਥੇ ਜਾਣਗੇ? ਬਾਜ਼ਾਰਾਂ ਦੀ ਸਰਕੂਲੇਸ਼ਨ ਰੁਕ ਜੂਗੀ। ਤੁਹਾਨੂੰ ਮੈਂ ਇੱਕ ਦੁਕਾਨਦਾਰ ਵੀਰਾਂ ਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵੀ ਆਹ ਦੇਖ ਲਓ, ਹਰੇਕ ਸੜਕ 'ਤੇ ਦੋ ਦੋ ਚਾਰ ਚਾਰ ਫੈਕਟਰੀ ਆਊਟਲੈਟ ਖੁੱਲ੍ਹ ਗਏ ਕੱਪੜਿਆਂ ਦੇ। ਜਿਹੜੀਆਂ ਬਾਜ਼ਾਰਾਂ 'ਚ ਦੁਕਾਨ ਵੀਰ ਖੋਲ੍ਹੀ ਬੈਠੇ ਨੇ, ਬਹੁਤ ਲੰਬੇ ਸਮਿਆਂ ਤੋਂ, ਪੁਰਾਣੇ ਸਮਿਆਂ ਤੋਂ ਖੋਲ੍ਹੀ ਬੈਠੇ ਨੇ, ਉਹਨਾਂ ਕੋਲੋਂ ਵੀ ਉਹੀ ਜੈਕਟ 1500 ਦੀ ਮਿਲਦੀ ਹੈ। ਉਦਾਹਰਨ ਹੈ ਇੱਕ, ਉਹੀ ਜੈਕਟ 1500 ਦੀ, 1200 ਦੀ ਕਿਸੇ ਬ੍ਰਾਂਡ ਦੀ ਮਿਲ ਜਾਂਦੀ ਹੈ, ਤਾਂ ਬੰਦਾ ਫੈਕਟਰੀ ਆਊਟਲੈਟ ਜਾਂਦਾ ਨਾ। ਸਮਝਦੇ ਹੋ ਗੱਲ ਨੂੰ ਵੀ ਤੁਹਾਡੇ ਇਸ ਰੁਜ਼ਗਾਰ 'ਤੇ ਫੈਕਟਰੀ ਆਊਟਲੈਟਾਂ ਦਾ ਕੀ ਅਸਰ ਪਿਆ ਪਿਆ? ਤਾਂ ਇਸੇ ਕਰਕੇ ਇਹੀ ਅਸਰ ਆਮ ਸਾਰੇ ਬਾਜ਼ਾਰ 'ਤੇ ਪੈਣਾ, ਸਾਰੇ ਬਾਜ਼ਾਰ 'ਤੇ ਅਸਰ ਪਊਗਾ। ਬੇਨਤੀ ਹੈ ਵੀ ਅੱਜ ਖਨੌਰੀ ਪਹੁੰਚੋ, ਖਨੌਰੀ ਪਹੁੰਚੋ।
ਖਨੌਰੀ ਵਾਲੀ ਸੜਕ 'ਤੇ ਹੀ ਜਾਓ, ਚਲੇ ਜਾਓ। ਖਨੌਰੀ ਵਾਲੀ ਸੜਕ ਨੂੰ ਹੀ ਇੰਨਾ ਕੁ ਉੱਥੇ ਆਪਾਂ ਦੱਸ ਦਈਏ ਡੱਲੇਵਾਲ ਸਾਹਿਬ ਨੂੰ, ਤਾਂ ਜੋ ਉਹਨਾਂ ਦੇ ਜੋ ਸਵਾਸ ਨੇ ਉਹਨਾਂ 'ਚ ਬਲ ਆਵੇ ਵੀ ਮੇਰੇ ਨਾਲ, ਮੇਰੇ ਪਿੱਛੇ ਮੇਰੇ ਪੁੱਤ ਪੋਤੇ, ਮੇਰੀਆਂ ਨੂੰਹਾਂ ਧੀਆਂ ਖੜ੍ਹੀਆਂ ਨੇ। ਜੋ ਜਾਗਦੀ ਜ਼ਮੀਰ ਵਾਲੇ ਨੇ, ਉਹੀ ਖਨੌਰੀ ਜਾਣਗੇ। ਕਿਉਂ? ਕਿਉਂਕਿ ਦੋਸਤੋ, ਮੈਂ ਬੋਲਣ ਤੋਂ ਗੁਰੇਜ਼ ਨਹੀਂ ਕਰੂੰਗਾ। ਜਿਹੜਾ ਉਹ ਖੁੰਡੇ ਜਿਹੇ ਵਾਲਾ ਨਾ, ਇੱਕ ਲਾਈਵ ਡਿਬੇਟਾਂ 'ਤੇ ਤੁਸੀਂ ਦੇਖਿਆ ਹੀ ਹੈ ਵੀ ਇੱਕ ਲੀਡਰ ਹੁੰਦਾ, ਲੀਡਰ ਨੂੰ ਬੋਲਣ ਦੀ ਮਰਿਆਦਾ ਪਤਾ ਹੁੰਦੀ ਹੈ। ਇੱਕ ਲੀਡਰ ਨੂੰ ਬੋਲਣ ਦਾ ਇੱਕ ਉਹਦਾ ਦਾਇਰਾ ਹੁੰਦਾ, ਉਹਨੂੰ ਸ਼ਬਦਾਂ ਦੀ ਚੋਣ ਦਾ ਖਿਆਲ ਹੁੰਦਾ। ਪਰ ਉਹ ਉਸ ਬੰਦੇ ਨੂੰ ਦਾ ਜੇ ਕੋਈ, ਸ਼ਾਇਦ ਉਹਦਾ ਮਾਨਸਾ ਕੋਲੇ ਪਿੰਡ ਹੈ ਕੋਈ, ਉਹਦੇ ਪਿੰਡ ਦੇ ਬੰਦਿਆਂ ਤੋਂ ਉਹਦੇ ਬਾਰੇ ਪੁੱਛ ਕੇ ਦੇਖੋ, ਉਹਦੇ ਘਰ ਦੇ ਹਾਲਾਤ ਅੱਜ ਜਾ ਕੇ ਦੇਖੋ ਤੇ 2020 ਵਾਲੇ ਧਰਨੇ ਤੋਂ ਪਹਿਲਾਂ ਦੇ ਹਾਲਾਤ ਉਹਦੇ ਦੇਖੋ। ਕਹਿੰਦਾ ਮੇਰੇ ਇੱਟਾਂ ਦੇ ਭੱਠੇ ਨੇ, ਜੇ ਆ ਵੋ ਆ। ਉਹ ਚੀਜ਼ਾਂ ਜੇ ਇੱਟਾਂ ਦੇ ਭੱਠੇ 20-30 ਸਾਲ ਪੁਰਾਣੇ ਨੇ, ਤਾਂ ਇੱਕ ਦਿਨ ਦੇ ਵਿੱਚ ਤਿੰਨ ਗੱਡੀਆਂ ਨਵੀਆਂ ਪਹਿਲਾਂ ਤਾਂ ਕਦੇ ਕਢਾਈਆਂ ਨਹੀਂ। ਉਹ 2020 ਵਾਲੇ ਧਰਨੇ ਤੋਂ ਬਾਅਦ ਹੀ ਕਿਉਂ ਕਢਾਈਆਂ? ਇਹ ਮੁੱਦੇ 'ਤੇ ਥੋੜ੍ਹੀ ਜਿਹੀ ਜਾਂਚ ਕਰ ਲੈਣ ਦਿਓ। ਆਵਾਂਗੇ ਕਦੇ ਖੁੱਲ੍ਹ ਕੇ, ਇਹਨਾਂ ਚਿਹਰਿਆਂ ਨੂੰ ਵੀ ਨੰਗੇ ਕਰਾਂਗੇ ਵੀ 2020 ਵਾਲੇ ਧਰਨੇ ਦੇ ਵਿੱਚ ਕਿਹੜੇ ਕਿਹੜੇ ਕਿੰਨੇ ਕਿੰਨੇ 'ਚ ਵਿਕੇ ਨੇ। ਸਾਰਿਆਂ ਦੇ ਪੋਲ ਖੋਲ੍ਹੂੰਗਾ, ਸਭ ਕੁਝ ਜੱਗ ਜ਼ਾਹਰ ਕਰੂੰਗਾ। ਸਾਥ ਦਿਓ, ਨਾਲ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ ਤਾਂ ਸ਼ੇਅਰ ਕਰਿਓ। ਪੰਜਾਬੀ ਬੋਲ ਰਿਹਾ ਵੀਰ, ਵਿੱਚ ਹਿੰਦੀ ਕਮੈਂਟ ਵੀ ਆ ਜਾਂਦੇ ਨੇ, ਕੋਈ ਹਿੰਦੂ ਵੀਰ ਵੀ ਜੁੜੇ ਹੋਏ ਨੇ, ਉਹ ਕਹਿ ਦਿੰਦੇ ਨੇ ਵੀ ਸਾਨੂੰ ਪੰਜਾਬੀ 'ਚ ਘੱਟ ਸਮਝ ਆਉਂਦਾ। तो मेरा सभी को निवेदन है, ਚਲੋ ਕੋਈ ਨਹੀਂ, ਹਿੰਦੀ ਵੀ ਆਪਣੀ ਹੈ, ਪੰਜਾਬੀ ਵੀ ਆਪਣੀ ਹੈ, ਉਰਦੂ ਵੀ ਆਪਣਾ ਹੈ। ਸਾਰੀਆਂ ਭਾਸ਼ਾਵਾਂ ਜੋ ਪਰਮਾਤਮਾ ਨੇ, ਵਾਹਿਗੁਰੂ ਨੇ ਜਿਹਨੂੰ ਜਿਹੇ ਜਿਹੇ ਘਰੇ ਪੈਦਾ ਕਰਤਾ, ਉਹ ਕਿਸੇ ਇਨਸਾਨ ਦਾ ਕਸੂਰ ਨਹੀਂ ਹੁੰਦਾ ਜਾਂ ਕਿਸੇ ਇਨਸਾਨ ਦੀ ਸ਼ਾਬਾਸ਼ੀ ਨਹੀਂ ਹੁੰਦੀ। ਉਹ ਪਰਮਾਤਮਾ ਤੈਅ ਕਰਦਾ ਵੀ ਉਹਨੂੰ ਜਿੱਥੇ ਜਨਮ ਦਿੰਦਾ, ਉਹਨੂੰ ਉਸੇ ਧਰਮ, ਉਸੇ ਜਾਤੀ, ਉਸੇ ਖਿੱਤੇ ਦੇ ਵਿੱਚ ਹੀ ਉਹਦਾ ਪਾਲਣ ਪੋਸ਼ਣ ਹੁੰਦਾ, ਉਹ ਵੱਡਾ ਹੁੰਦਾ। ਦੋਸਤੋ, ਬਾਹਲਾ ਲੰਬਾ ਲਾਈਵ ਨਹੀਂ ਲੈ ਕੇ ਜਾ ਸਕਦੇ ਕਿਉਂਕਿ ਪਹੁੰਚਣਾ ਹੈ, ਤਿਆਰ ਨੇ ਲਗਭਗ ਵੀ ਮੈਂ ਇਹ ਨਹੀਂ ਕਹਿੰਦਾ ਵੀ ਮੈਂ 17-18 ਗੱਡੀਆਂ ਗਿਣਾ ਰਿਹਾ, ਪਰ ਵੀ ਇੱਕ ਉਪਰਾਲਾ ਜਿਹਾ ਕੀਤਾ ਹੈ। ਉਪਰਾਲਾ ਜਿਹਾ ਇਹ ਕੀਤਾ ਵੀ ਡੱਲੇਵਾਲ ਸਾਹਿਬ ਨੂੰ ਉਹ ਇੱਕ ਇੱਕ ਬੰਦੇ ਨਾਲ ਉੱਥੇ ਬਹੁਤ ਫਰਕ ਪੈਣਾ ਹੈ। ਕਿਉਂ? ਕਿਉਂਕਿ ਰਾਜਨੀਤਿਕ ਵਾਲਿਆਂ ਨੇ ਸਿਆਸਤ ਚਾਲ ਇੱਕ ਖੇਡੀ ਹੈ ਵੀ ਉੱਥੇ ਇਕੱਠ ਘੱਟ ਹੋਣ ਦਿੱਤਾ ਜਾਵੇ। ਜੇ ਉਹ ਕਹਿੰਦੇ ਨੇ ਵੀ ਅਸੀਂ ਤਾਂ ਉਹਦਾ ਸਮਰਥਨ ਕਰਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਉਹ ਖੁੰਡੇ ਜਿਹੇ ਵਾਲੇ ਮਿੱਠੂ ਸਿੰਘ ਜਿਹੜਾ ਮਾਨਸਾ ਨਾ, ਉਹਦੀ ਵਰਡਿੰਗ ਸੀ, ਮੈਂ ਡੱਲੇ ਨੂੰ ਫੋਨ ਕਰਿਆ ਸੀ, ਡੱਲੇ ਨੇ ਫੋਨ ਨਹੀਂ ਚੱਕਿਆ। ਬੜਾ ਸਨਮਾਨ ਦੇ ਰਿਹਾ। ਤੂੰ 2 ਦਿਨਾਂ ਦੀ ਰੋਟੀ ਛੱਡ ਕੇ ਦੇਖ ਨਾ, ਤੈਨੂੰ ਪਤਾ ਲੱਗੇ। ਤੂੰ ਵੀ ਤਾਂ ਕਿਸਾਨ ਲੀਡਰ ਹੈ। ਜੇ ਤੈਨੂੰ ਕਿਸਾਨਾਂ ਦੀ ਇੰਨੀ ਫਿਕਰ ਹੈ, ਜੇ ਤੈਨੂੰ ਕਿਸਾਨਾਂ ਦਾ ਇੰਨਾ ਹੀ ਉਹ ਹੈ, ਤਾਂ ਮਾਨਸਾ ਦੇ ਬੈਂਕਾਂ ਦੀ ਡਿਟੇਲ ਦਿਖਾ ਤੂੰ ਵੀ ਤੂੰ ਕਿੰਨੀਆਂ ਲਿਮਟਾਂ ਲੈਤੀਆਂ ਤੇ ਕਿੰਨੀਆਂ ਭਰੀਆਂ, ਠੀਕ ਹੈ। ਤੇ ਨੰਬਰ 2 ਤੇ ਆਪਦੇ ਬੋਲਣ ਦੀ ਗਰਿਮਾ ਰੱਖ। ਕਿਉਂ? ਪਹਿਲਾਂ ਸਾਡੇ ਲਈ ਸਾਰੇ ਹੀ ਤੁਸੀਂ ਲੀਡਰ ਸਤਿਕਾਰਯੋਗ ਸੀਗੇ, ਬਹੁਤ ਅਸੀਂ ਤੁਹਾਡਾ ਸਤਿਕਾਰ ਕਰਦੇ ਸੀ, ਪਰ ਹੁਣ ਛਾਣਾ ਲੱਗ ਚੁੱਕਿਆ। ਹੁਣ ਤੁਹਾਡੇ ਨੰਗੇ ਚਿਹਰੇ ਨੇ ਜਿਹੜੇ ਜਿਹੜੇ ਰਲੇ ਖੁਲੇ ਹੋ, ਉਹਨਾਂ ਦੇ ਚਿਹਰੇ ਲੋਕਾਂ ਦੇ ਸਾਹਮਣੇ ਆ ਚੁੱਕੇ ਨੇ। ਤੁਸੀਂ ਲੋਕ ਪਜ਼ਲ ਕਰਤੇ। ਮੈਂ ਸਮੂਹ ਲੀਡਰਾਂ, ਕਿਸਾਨ ਲੀਡਰਾਂ ਨੂੰ ਇਹ ਚੀਜ਼ ਕਹਿਣਾ ਵੀ ਤੁਸੀਂ ਲੋਕਾਂ ਨੂੰ ਟਰਾਲੀਆਂ ਦੇ ਵਿੱਚ ਬੱਖਲ ਇਕੱਠੇ ਕਰਨ ਵਾਸਤੇ ਤਾਂ ਲੋਕ ਨੇ ਤੁਹਾਡੇ ਕੋਲੇ, ਤੁਸੀਂ ਆਲੀਸ਼ਾਨ ਗੱਡੀਆਂ 'ਤੇ ਘੁੰਮਦੇ ਹੋ। ਚਲੋ ਮੰਨਦੇ ਹਾਂ ਲੀਡਰ ਨੂੰ ਵੱਧ ਥਾਵਾਂ 'ਤੇ ਜਾਣਾ ਪੈਂਦਾ, ਉਹਨੂੰ ਗੱਡੀਆਂ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਮੰਨਦੇ ਹਾਂ ਵੀ ਲੀਡਰ ਨੇ ਕਦੇ ਦਿੱਲੀ ਜਾਣਾ, ਕਦੇ ਚੰਡੀਗੜ੍ਹ ਆਉਣਾ, ਉਹਨੂੰ ਵਧੀਆ ਸਾਧਨ ਦੀ ਲੋੜ ਹੈ, ਠੀਕ ਹੈ। ਪਰ ਇੰਨਾ ਵੀ ਨਾ ਹੰਕਾਰੋ, ਇੰਨਾ ਵੀ ਨਾ ਉਹ ਕਰੋ ਵੀ ਸਾਡੇ ਪਿੱਛੇ ਇੰਨੇ ਲੋਕ ਨੇ। ਲੋਕਾਂ ਨਾਲ ਹੀ ਤੁਸੀਂ ਹੋ, ਜੇ ਲੋਕ ਹੈ ਤਾਂ ਤੁਸੀਂ ਹੋ, ਪਰ ਲੋਕਾਂ ਨੂੰ ਇੰਨਾ ਵੀ ਗੁੰਮਰਾਹ ਨਾ ਕਰੋ, ਆਪਦੇ ਅੰਧ ਭਗਤ ਨਾ ਬਣਾਓ, ਕੋਈ ਸੰਤ ਨਾ ਬਣੋ ਜਾਂ ਕੋਈ ਡੇਰੇ ਵਾਂਗੂ ਕਿਸਾਨ ਯੂਨੀਅਨ ਨੂੰ ਨਾ ਚਲਾਓ, ਉਹਨਾਂ ਨੂੰ ਆਪਦੇ ਅੰਧ ਭਗਤ ਨਾ ਬਣਾਓ, ਉਹਨਾਂ ਨੂੰ ਵੀ ਆਪਦੀ ਸੋਚ ਰੱਖਣ ਦਾ ਟਾਈਮ ਦਿਓ। ਉਹਨਾਂ ਨੂੰ, ਸਾਰੇ ਕਿਸਾਨਾਂ ਨੂੰ ਵੀ ਆਪਦੀ ਸੋਚ ਦੇ ਅਕੋਰਡਿੰਗ, ਆਪਦੀ ਸੋਚ ਦੇ ਮੁਤਾਬਕ ਚੱਲਣ ਦਾ ਉਹਨਾਂ ਨੂੰ ਵੀ ਹੱਕ ਦਿਓ ਵੀ ਭਾਈ ਅਸੀਂ ਉੱਥੇ ਜਾ ਰਹੇ ਹਾਂ। ਲੀਡਰ ਬੋਲੋ ਤੁਸੀਂ, ਜੇ ਦਮ ਹੈ ਤੁਹਾਡੇ 'ਚ, ਤੁਸੀਂ ਇਹ ਕਹੋ ਵੀ ਅਸੀਂ ਟੋਹਾਣੇ ਜਾ ਰਹੇ ਹਾਂ, ਬਸ। ਲੋਕਾਂ ਨੂੰ ਨਾ ਕਹੋ। ਜਿਹਦੀ ਇੱਛਾ ਹੋਊਗੀ ਉਹ ਉੱਥੇ ਆ ਜਾਊਗਾ, ਜਿਹਦੀ ਇੱਛਾ ਹੋਊ ਉਹ ਨਾ ਆਊਗਾ। ਪਰ ਫੋਰਸਫੁਲੀ ਮੈਂ ਦੇਖਿਆ, ਅਸੀਂ ਦੇਖਿਆ ਵੀ ਬੱਸਾਂ ਭੇਜਦੇ ਹੋ, ਗੱਡੀਆਂ ਭੇਜਦੇ ਹੋ, ਜਿਹੜੇ ਪਿੰਡਾਂ ਵਾਲੇ ਵੀਰ ਵਿਚਾਰੇ ਜੁੜੇ ਹੁੰਦੇ ਨੇ, ਉਹਨਾਂ 'ਤੇ ਪ੍ਰੈਸ਼ਰ ਕਰਦੇ ਹੋ ਵੀ ਜਿਵੇਂ ਮਰਜ਼ੀ ਕਰ ਗੱਡੀ ਭਰ ਕੇ ਲਿਆਉਣੀ ਹੈ, ਜਿਵੇਂ ਮਰਜ਼ੀ ਕਰ ਬੱਸ ਭਰ ਕੇ ਲਿਆਉਣੀ ਹੈ, ਉੱਥੋਂ ਬਾਹਾਂ ਫੜ ਫੜ ਕੇ ਚੜ੍ਹਾਉਣਾ। ਵੀ ਜਾਂ ਤਾਂ ਇਹਨਾਂ ਨੂੰ ਸਹੀ ਸੇਧ ਦਿਓ, ਜਾਂ ਆਪਦੀ ਈਗੋ ਛੱਡੋ, ਜਾਂ ਆਪਦੀ ਕੁਰਸੀ ਦੀ ਭੁੱਖ ਛੱਡੋ।
ਮੰਨਦੇ ਹਾਂ ਹਰ ਇੱਕ ਸੰਸਥਾ ਨੂੰ ਸਾਂਭਣ ਵਾਸਤੇ ਇੱਕ ਨੇਤਾ ਦੀ, ਲੀਡਰ ਦੀ, ਸੇਧ ਦੇਣ ਵਾਲੇ ਦੀ ਲੋੜ ਹੁੰਦੀ ਹੈ, ਪਰ ਤੁਸੀਂ ਤਾਂ ਜਮਾਂ ਕਮਾਲ ਹੀ ਕਰਤੀ। ਤੁਸੀਂ ਤਾਂ ਇਹ ਵੀ ਨਹੀਂ ਸੋਚਿਆ, ਇੰਨਾ ਕੀ ਸੋਚ ਲੈਂਦੇ ਵੀ ਇੱਕ ਬੰਦਾ 32 ਦਿਨਾਂ ਤੋਂ ਭੁੱਖਾ, ਉਹਨੂੰ ਕੈਂਸਰ ਦਾ ਉਹ ਪੇਸ਼ੈਂਟ ਹੈ, ਲੀਵਰ ਦੀ ਉਹਨੂੰ ਦਿੱਕਤ ਹੈ, ਠੀਕ ਹੈ, ਉਹਦੇ ਵਿੱਚ ਬਿਮਾਰੀ ਐਸੀਆਂ ਨੇ ਜਿਹੜੀਆਂ ਉਹਦੀਆਂ ਬਿਮਾਰੀਆਂ ਉਹਦੀ ਚਰਬੀ ਨੂੰ ਖਾ ਰਹੀਆਂ ਨੇ, ਉਹ ਇੱਕ ਪਿੰਜਰ ਬਣਦਾ ਜਾ ਰਿਹਾ ਹੈ। ਥੋੜ੍ਹਾ ਜਿਹਾ ਤਰਸ ਹੀ ਕਰ ਲਓ। ਕਦੇ ਤਾਂ ਤੁਹਾਡੇ ਨਾਲ ਬਹਿ ਕੇ ਉਹਨੇ ਖਾਧਾ ਪੀਤਾ ਹੋਊ, ਕਦੇ ਤਾਂ ਤੁਹਾਡੇ ਨਾਲ ਉਹ ਮੀਟਿੰਗਾਂ ਦੇ ਵਿੱਚ ਬੈਠਾ ਹੀ ਹੋਊ। ਕੋਈ ਇਨਸਾਨੀਅਤ ਨਾਤੇ ਹੀ ਉਹ 'ਤੇ ਤਰਸ ਕਰ ਲਓ, ਉਹਨੂੰ ਬਚਾ ਲਓ। ਤੁਹਾਡੀਆਂ ਮਿੰਨਤਾਂ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਤੁਸੀਂ ਲੋਕਾਂ ਨੂੰ ਵਰਗਲਾ ਕੇ ਆਪਦੇ ਮਗਰ ਰੱਖਿਆ ਹੋਇਆ ਹੈ। ਤਾਈਓ ਮੈਂ ਗੁਰਸੇਵਕ ਸਿੰਘ ਧਨੋਆ ਬਠਿੰਡੇ ਤੋਂ, ਮੈਂ ਤਾਈਓ ਜਿਹੜੇ ਆ ਰਾਜਨੀਤਿਕ ਲੀਡਰ ਨੇ ਕਿਸਾਨ ਯੂਨੀਅਨਾਂ ਦੇ, ਮੈਂ ਤਾਈਓ ਤੁਹਾਨੂੰ ਬੇਨਤੀ ਕਰ ਰਿਹਾ ਵੀ ਉਸ ਪਿੰਜਰ ਬਣਦੇ ਜਾਂਦੇ ਇਨਸਾਨ ਦੀ ਜਾਨ ਬਚਾਉਣ ਖਾਤਰ ਇੱਧਰ ਆ ਜਾਓ, ਕਿਉਂਕਿ ਤੁਹਾਡੇ ਮਗਰ ਲੋਕ ਨੇ, ਤੁਸੀਂ ਲੋਕਾਂ ਨੂੰ ਮਗਰ ਲਾਈ ਬੈਠੇ ਹੋ। ਸਵਾਦ ਤਾਂ ਵੀ ਤੁਸੀਂ ਇੱਕ ਵਾਰੀ ਪੋਸਟ ਪਾਓ ਜਾਂ ਇੱਕ ਵਾਰੀ ਆਪਦੀ ਬਾਈਟ ਭੇਜੋ ਵੀ ਭਾਈ ਅਸੀਂ ਤਾਂ ਟੋਹਾਣੇ ਜਾ ਰਹੇ ਹਾਂ। ਜਿਹੜੇ ਕਿਸਾਨ ਵੀਰਾਂ ਦੀ ਮਰਜ਼ੀ ਹੈ ਵੀ ਉਹਨਾਂ ਨੇ ਖਨੌਰੀ ਜਾਣਾ, ਉਹ ਖਨੌਰੀ ਪਹੁੰਚ ਜਾਣ। ਜਿਨ੍ਹਾਂ ਦੀ ਮਰਜ਼ੀ ਹੈ ਵੀ ਉਹਨਾਂ ਨੇ ਟੋਹਾਣੇ ਜਾਣਾ, ਉਹ ਟੋਹਾਣੇ ਪਹੁੰਚ ਜਾਣ। ਫੇਰ ਦੇਖੋ ਸਵਾਦ ਆਉਂਦਾ। ਫੇਰ ਕਿਸਾਨ ਵੀਰ ਤੁਹਾਨੂੰ ਤੁਹਾਡੇ ਯੂਨੀਅਨ ਦੇ ਹੀ ਤੁਹਾਡੇ ਮੈਂਬਰ ਫੇਰ ਆਜ਼ਾਦ ਮਰਜ਼ੀ ਨਾਲ ਤੁਹਾਨੂੰ ਦੱਸਣਗੇ। ਕਿਉਂ? ਕਿਉਂਕਿ ਉਹ ਅਸਲ ਦਰਦ ਤਾਂ ਉਹ ਹੰਢਾਉਂਦੇ ਨੇ ਨਾ, ਅਸਲ ਦਰਦ ਉਹਨਾਂ ਦੇ ਦਿਲਾਂ 'ਚ ਹੈ, ਅਸਲ ਇਫੈਕਟ ਉਹਨਾਂ ਨੇ ਹੋਣਾ। ਤੁਸੀਂ ਤਾਂ ਫੇਰ ਵੀ ਕਿਤੇ ਨਾ ਕਿਤੇ ਕਾਟੀਆਂ ਪਾ ਕੇ ਨਿਕਲ ਜਾਓਗੇ, ਜਿਵੇਂ ਦਿੱਲੀ ਧਰਨੇ ਦੇ ਵਿੱਚ ਪਾ ਲਈਆਂ ਸੀ ਵੀ ਇਸ ਧਰਨੇ ਨੂੰ ਵੱਧ ਤੋਂ ਵੱਧ ਲੰਬਾ ਲੈ ਕੇ ਜਾਓ। ਹੋਟਲਾਂ ਦੇ ਵਿੱਚ ਮੀਟਿੰਗਾਂ ਹੋਈਆਂ, ਬਹੁਤ ਕੁਛ ਪਤਾ ਹੈ, ਪਰ ਕਾਹਦੇ ਵਾਸਤੇ ਇਹਨਾਂ ਚੀਜ਼ਾਂ ਦੇ ਵਿੱਚ ਨਾ ਪਾਓ। ਤਾਂ ਬੇਨਤੀ ਹੈ ਵੀ ਮੈਂ ਵੀਡੀਓ ਨੂੰ ਸਮਾਪਤ ਕਰਨ ਜਾ ਰਿਹਾ ਵੀ ਇਸ ਲਾਈਵ ਨੂੰ ਜਾਂ ਵੀਡੀਓ ਨੂੰ ਜੇ ਸ਼ੇਅਰ ਹੁੰਦੀ ਹੈ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀ ਕਰ ਦਿਓ। ਤਾਂ ਮੈਂ ਕਿਸਾਨ ਵੀਰਾਂ ਨੂੰ ਕਹਿਣਾ, ਲੀਡਰਾਂ ਨੂੰ ਨਹੀਂ, ਵੀ ਖਨੌਰੀ ਪਹੁੰਚੋ। ਖਨੌਰੀ ਪਹੁੰਚ ਕੇ ਉਸ ਪਿੰਜਰ ਤੋਂ ਉਸ ਇਨਸਾਨ ਨੂੰ ਪਿੰਜਰ, ਚੱਲਦੇ ਪਿੰਜਰ ਤੱਕ ਆਪਾਂ ਉਦੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਯੋਗ ਬਣਦੇ ਬਿੱਲ ਜਾਂ ਉਹਨਾਂ ਦਾ ਕਿਸੇ ਅਨਸ਼ਨ ਟੁੱਟੇ, ਜਿਹੜੇ ਵੀ ਤਰੀਕੇ ਨਾਲ ਟੁੱਟੇ, ਇੱਕ ਸਾਰਥਿਕ ਜਿੱਤ ਲੈ ਕੇ, ਇੱਕ ਵਧੀਆ ਵਿਉਂਤਬੰਦੀ ਵਾਲੀ ਜਿੱਤ ਲੈ ਕੇ ਉਹਨਾਂ ਦੀ ਆਪਾਂ ਜ਼ਿੰਦਗੀ ਬਚਾਈਏ। ਉਹ ਆਪਣਾ ਅਨਮੋਲ ਖਜ਼ਾਨਾ ਦੋਸਤੋ। ਤੋਂ ਅਖੀਰ ਦੇ ਵਿੱਚ ਬਹੁਤ ਬਹੁਤ ਧੰਨਵਾਦ ਜਿੰਨੇ ਕੁ ਵੀ ਵੀਰ ਜੁੜੇ, ਤੇ ਬੇਨਤੀ ਹੈ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ। ਮੌਕਾ ਹੈ, ਮੌਕਾ ਸਿਰਫ 5-10 ਮਿੰਟਾਂ ਦਾ ਹੀ ਹੈ, ਉਸ ਤੋਂ ਬਾਅਦ ਕੋਈ ਫਾਇਦਾ ਨਹੀਂ, ਕੋਈ ਤੰਤ ਨਹੀਂ। ਤਾਂ ਅਖੀਰ ਦੇ ਵਿੱਚ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਮੇਰੇ ਚੈਨਲ ਦਾ ਨਾਂ ਹੀ ਠਾਹ ਸੋਟਾ ਹੈ, ਐਸੇ ਲਈ ਕੋਈ ਮੈਂ ਫਾਲਤੂ ਗੱਲ ਨਹੀਂ ਕਰੂੰਗਾ, ਤੱਥਾਂ ਨਾਲ ਆਧਾਰਿਤ ਗੱਲ ਕਹੂੰਗਾ। ਤੇ ਮਿੱਠੂ ਸਿੰਘ ਕਾਹਨੇ ਕੇ ਨੂੰ, ਉਹ ਸੌਰੀ, ਮਿੱਠੂ ਸਿੰਘ ਕਾਹਨੇ ਕੇ ਨਹੀਂ, ਰੁਲਦੂ ਸਿੰਘ ਮਾਨਸਾ ਨੂੰ ਮੈਂ ਚੈਲੰਜ ਕਰਦਾ ਵੀ ਕੀ ਉਹ ਲਾਈਵ ਡਿਬੇਟ 'ਤੇ ਆਉਣ ਨੂੰ ਤਿਆਰ ਹੈ? ਮੈਂ ਉਹਨੂੰ ਚੈਲੰਜ ਕਰਦਾ ਵੀ ਲਾਈਵ ਡਿਬੇਟ ਹੋਊਗੀ, ਕੋਈ ਵੀ ਉਹਦੇ ਵਿੱਚ ਕੱਟ ਨਹੀਂ ਹੋਊਗਾ, ਕੋਈ ਵੀ ਉਹਦੇ ਵਿੱਚ ਸਵਾਲ ਕੱਟਿਆ ਜਾਂ ਨਹੀਂ ਜਾਊਗਾ, ਸਿੱਧਾ ਪ੍ਰਸਾਰਣ ਚੱਲੂਗਾ। ਮੈਂ ਉਹਨੂੰ ਖੁੱਲ੍ਹਾ ਚੈਲੰਜ ਕਰਦਾ, ਜੇ ਉਹ ਸਵੀਕਾਰ ਕਰਦਾ ਤਾਂ ਮੈਨੂੰ ਦੱਸੇ, ਜਿੱਥੇ ਉਹ ਕਹੂਗਾ ਮੈਂ ਉੱਥੇ ਜਾ ਕੇ ਫੋਨ 'ਤੇ ਵੀਡੀਓ ਬਣਾ ਕੇ ਲਿਆਊਂਗਾ। ਕੋਈ ਗੱਲ ਨਹੀਂ, ਫੋਨ 'ਤੇ ਲਾਈਵ ਲਿਆਊਂਗਾ। ਸਵਾਲ ਮੇਰੇ ਹੋਣਗੇ, ਜਵਾਬ ਉਹਦੇ ਹੋਣਗੇ, ਪਰ ਜਵਾਬ ਦੇਣੇ ਪੈਣਗੇ ਜੋ ਗੱਲਾਂ ਪੁੱਛੂੰਗਾ। ਧੰਨਵਾਦ। ਵਾਹਿਗੁਰੂ ਸੁੱਖ ਰੱਖੇ, ਵਾਹਿਗੁਰੂ ਸਭ 'ਤੇ ਮਿਹਰ ਕਰੇ। ਠੰਡ ਹੈ, ਠੰਡ ਤੋਂ ਧੁੰਦ ਵੀ ਹੈ, ਬਚਤ ਰੱਖੋ। ਸੜਕ 'ਤੇ ਸਾਧਨਾਂ ਨਾਲ ਆ ਰਹੇ ਹੋ ਤਾਂ ਧਿਆਨ ਨਾਲ, ਵੀ ਜਲਦਬਾਜ਼ੀ ਨਾ ਕਰਿਓ, ਹੜਬਾਜ਼ੀ ਨਾ ਕਰਿਓ। ਕੋਈ ਗੱਲ ਨਹੀਂ, 10 ਮਿੰਟ ਲੇਟ ਪਹੁੰਚ ਜਾਂਗੇ ਤਾਂ ਕੋਈ ਉਹਦੇ ਨਾਲ ਕੋਈ ਫਰਕ ਨਹੀਂ ਪਊਗਾ, ਪਰ ਪਹੁੰਚਾਂਗੇ ਲਾਜ਼ਮੀ। ਪਰ ਜਲਦਬਾਜ਼ੀ ਨਾ ਕਰਿਓ ਦੋਸਤੋ, ਧੁੰਦ ਤੋਂ ਵੀ, ਕਿਉਂਕਿ ਹਜੇ ਲੜਾਈ ਬਹੁਤ ਲੰਬੀ ਪਈ ਹੈ। ਇਕੱਲੇ ਇਕੱਲੇ ਜੀਅ ਦੀ ਲੋੜ ਹੈ, ਇਕੱਲੇ ਇਕੱਲੇ ਜੀਅ ਦੀ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।